ਝੁਲਾਇਆ ਗਿਆ ਹੈ। ਦੱਸ ਕੇ ਸੰਗਤਾਂ ਨੂੰ ਵੀ ਖਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ। ਤਸਵੀਰ ਸਾਹਮਣੇ ਆਈ ਹੈ, ਵੇਖਿਆ ਜਾ ਸਕਦਾ ਹੈ ਕਿ ਤਸਵੀਰ 'ਚ HarsimratKaurBadal ਤੇ ਸੁਖਬੀਰ ਸਿੰਘ ਬਾਦਲ ਵਿਖਾਈ ਦੇ ਰਹੇ ਨੇ ਤੇ ਖਾਲਸਾ ਪੰਥ ਨੇ ਸਾਜਨਾ ਦਿਵਸ ਮੌਕੇ ਸੁਖਬੀਰ ਸਿੰਘ ਬਾਦਲ ਤੇ HarsimratKaurBadal ਨੇ ਖਾਲਸਾਈ ਨਿਸ਼ਾਨ ਝੁਲਾਇਆ ਹੈ। ਦੱਸ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰਿਆਂ ਦੇ ਵੱਲੋਂ ਆਦੇਸ਼ ਦਿੱਤਾ ਗਿਆ ਸੀਗਾ, ਆਦੇਸ਼ ਜਾਰੀ ਕੀਤਾ ਗਿਆ ਸੀਗਾ ਕਿ ਹਰ ਸਿੱਖ ਅੱਜ ਦੇ ਪਵਿੱਤਰ ਦਿਹਾੜੇ ਦੇ ਦਿਨ ਖਾਲਸਾਈ ਨਿਸ਼ਾਨ ਝੁਲਾਏ। ਇਸ ਦੇ ਵਿਚਾਲੇ ਪਟਿਆਲਾ ਤੋਂ ਬੀਜੇਪੀ ਕੈਂਡੀਡੇਟ ਪਰਨੀਤ ਕੌਰ ਨੇ ਵੀ ਮੋਤੀ ਮਹਿਲ ਤੇ ਖਾਲਸਾਈ ਨਿਸ਼ਾਨ ਸਾਹਿਬ ਲਗਾਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰਿਆਂ ਨੇ ਇਸ ਬਾਬਤ ਆਦੇਸ਼ ਜਾਰੀ ਕੀਤਾ ਸੀਗਾ ਤੇ ਅੱਜ ਪਵਿੱਤਰ ਦਿਹਾੜਾ ਹੈ ਖਾਲਸਾ ਪੰਥ ਦੀ ਖਾਲਸਾ ਸਾਜਨਾ ਦਿਵਸ ਦੀ ਜੋ ਸਥਾਪਨਾ ਕੀਤੀ ਗਈ ਸੀਗੀ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ। ਤੇ ਤਸਵੀਰਾਂ 'ਚ ਨਜ਼ਰ ਆ ਰਹੇ ਨੇ ਪਰਨੀਤ ਕੌਰ, ਬੀਜੇਪੀ ਦੇ ਕੈਂਡੀਡੇਟ ਨੇ ਪਟਿਆਲਾ ਦੇ ਸੀਟ ਤੋਂ ਤੇ ਖਾਲਸਾਈ ਨਿਸ਼ਾਨ ਸਿੰਘ ਉਹਨਾਂ ਦੇ ਹੱਥ 'ਚ ਫੜੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਮੋਤੀ ਮਹਿਲ 'ਚ ਖਾਲਸਾਈ ਨਿਸ਼ਾਨ ਸਿੰਘ ਨੂੰ ਲਹਿਰਾਇਆ ਗਿਆ ਹੈ। ਤੇ ਦੂਸਰੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਦੂਸਰੀ ਤਸਵੀਰ ਹੈ ਜੈਇੰਦਰ ਕੌਰ, ਪਰਨੀਤ ਕੌਰ ਦੀ ਬੇਟੀ ਨੇ, ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਨੇ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਨਤਮਸਤਕ ਹੋਏ ਨੇ। ਇਸ ਦੇ ਵਿਚਾਲੇ ਗੁਰੂ ਸਾਹਿਬਾਨ ਦਾ ਆਸ਼ੀਰਵਾਦ ਲਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਖਾਲਸਾ ਸਾਜਨਾ ਦਿਵਸ ਔਰ ਵਿਸਾਖੀ ਦੇ ਉੱਤੇ ਸਾਰਿਆਂ ਨੂੰ, ਪਟਿਆਲਵੀਆਂ ਨੂੰ, ਪੰਜਾਬੀਆਂ ਨੂੰ, ਸਾਰੇ ਜਿਹੜੇ ਬਾਹਰਲੇ ਦੇਸ਼ਾਂ 'ਚ ਸਾਡੇ ਬੰਦੇ ਬੈਠੇ ਨੇ, ਸਭ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਵਿੱਤਰ ਖਾਲਸਾ ਸਾਜਨਾ ਦਿਵਸ ਔਰ
ਤਿੰਨ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਸਵੀਰਾਂ 'ਚ ਨਜ਼ਰ ਆ ਰਹੇ ਨੇ ਪਰਨੀਤ ਕੌਰ, ਜਿਨ੍ਹਾਂ ਦੇ ਵੱਲੋਂ ਮੋਤੀ ਮਹਿਲ 'ਚ ਖਾਲਸਾਈ ਨਿਸ਼ਾਨ ਸਾਹਿਬ ਲਹਿਰਾਏ ਗਏ ਨੇ। ਇਸ ਵਿਚਾਲੇ ਸੰਦੇਸ਼ ਵੀ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਤਮਾਮ ਸਿੱਖਾਂ ਨੂੰ ਉਹਨਾਂ ਦੇ ਵੱਲੋਂ ਵਧਾਈ ਦਿੱਤੀ ਗਈ ਹੈ। ਦੂਸਰੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ HarsimratKaurBadal ਤੇ ਸੁਖਬੀਰ ਸਿੰਘ ਬਾਦਲ ਦੀ, ਜਿੱਥੇ ਕਿ ਉਹਨਾਂ ਦੇ ਵੱਲੋਂ ਵੀ ਖਾਲਸਾਈ ਨਿਸ਼ਾਨ ਸਾਹਿਬ ਲਹਿਰਾਏ ਗਏ ਨੇ। ਆ ਤਸਵੀਰ ਹੈ ਉਹਨਾਂ ਦੀ ਰਿਹਾਇਸ਼ ਦੀ ਤੇ ਤਮਾਮ ਸਿੱਖਾਂ ਨੂੰ ਉਹਨਾਂ ਦੇ ਵੱਲੋਂ ਵਧਾਈ ਵੀ ਦਿੱਤੀ ਗਈ ਹੈ। ਤੇ ਵੱਖ-ਵੱਖ ਤਸਵੀਰਾਂ ਨੇ, ਇੱਕ ਤਸਵੀਰ ਹੈ ਸੁਖਬੀਰ ਸਿੰਘ ਬਾਦਲ ਦੀ ਤੇ HarsimratKaurBadal ਦੀ ਤੇ ਦੂਸਰੀ ਤਸਵੀਰ ਹੈ ਪਟਿਆਲਾ ਤੋਂ ਪਰਨੀਤ ਕੌਰ ਦੀ, ਆਪਣੇ ਮੋਤੀ ਮਹਿਲ 'ਚ ਆਪਣੇ ਰਿਹਾਇਸ਼ 'ਚ ਉਹਨਾਂ ਦੇ ਵੱਲੋਂ ਖਾਲਸਾਈ ਨਿਸ਼ਾਨ ਸਾਹਿਬ ਝੁਲਾਏ ਗਏ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਖਾਲਸਾ ਸਾਜਨਾ ਦਿਵਸ ਔਰ ਵਿਸਾਖੀ ਦੇ ਉੱਤੇ ਸਾਰਿਆਂ ਨੂੰ, ਪਟਿਆਲਵੀਆਂ ਨੂੰ, ਪੰਜਾਬੀਆਂ ਨੂੰ, ਸਾਰੇ ਜਿਹੜੇ ਬਾਹਰਲੇ ਦੇਸ਼ਾਂ 'ਚ ਸਾਡੇ ਬੰਦੇ ਬੈਠੇ ਨੇ, ਸਭ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
मनाते हैं तो गुरु महाराज का आशीर्वाद देने के लिए, प्रदेशवासियों को और संतों को बधाइयां देने के लिए हमेशा की तरह हमारे बीच में माननीय मुख्यमंत्री जी विराजमान हैं।
ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤਸਵੀਰਾਂ ਨੇ ਯੂਪੀ ਦੇ ਲਖਨਊ ਦੀਆਂ, ਜਿੱਥੇ ਕਿ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਤਸਵੀਰਾਂ 'ਚ ਵਿਖਾਈ ਦੇ ਰਹੇ ਨੇ, ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ। ਇਸ ਦੇ ਵਿਚਾਲੇ ਅੱਜ ਖਾਲਸਾ ਦਾ ਹੈ ਸਾਜਨਾ ਦਿਵਸ ਹੈ। ਸੋਲਾਂ ਸੌ ਨੜਿਨਵੇਂ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਖਾਲਸਾ ਸਾਜਨਾ ਦਿਵਸ ਦੀ ਸਥਾਪਨਾ ਕੀਤੀ ਸੀਗੀ। ਤੇ ਦੂਸਰੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਸਾਬਕਾ ਸੀਐਮ ਮਨੋਹਰ ਲਾਲ ਖੱਟਰ ਹਰਿਆਣਾ ਦੇ, ਜੋ ਕਿ ਹੁਣ ਕਰਨਾਲ ਤੋਂ ਕੈਂਡੀਡੇਟ ਬੀਜੇਪੀ ਦੇ ਵੱਲੋਂ ਐਲਾਨੇ ਗਏ ਨੇ। ਇਸ ਦੇ ਵਿਚਾਲੇ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ, ਲੰਗਰ ਵਰਤਾਉਂਦੇ ਹੋਏ ਤਸਵੀਰਾਂ 'ਚ ਕੈਪਚਰ ਹੋਏ ਨੇ। ਤੇ ਤਸਵੀਰਾਂ ਨੇ ਸਾਬਕਾ ਸੀਐਮ ਹਰਿਆਣਾ ਦੇ ਮਨੋਹਰ ਲਾਲ ਖੱਟਰ ਦੀਆਂ, ਉਹ ਨਤਮਸਤਕ ਹੋਏ ਗੁਰਦੁਆਰਾ ਸਾਹਿਬ, ਇਸ ਵਿਚਾਲੇ ਗੁਰੂ ਸਾਹਿਬਾਨ ਦਾ ਆਸ਼ੀਰਵਾਦ ਲਿਆ ਤੇ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ ਕਿ ਲੰਗਰ ਵਰਤਾਉਂਦੇ ਹੋਏ ਵੀ ਵੇਖੇ ਜਾ ਰਹੇ ਨੇ। ਤੇ ਦੋ ਤਸਵੀਰਾਂ ਤੁਸੀਂ ਵੱਖ-ਵੱਖ ਆਪਣੇ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਇੱਕ ਹੈ ਯੂਪੀ ਦੇ ਲਖਨਊ ਦੀ, ਜਿੱਥੇ ਕਿ ਯੋਗੀ ਆਦਿੱਤਿਆਨਾਥ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ। ਇਸ ਵਿਚਾਲੇ ਉਹਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਦੂਸਰੀ ਤਸਵੀਰ ਹੈ ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਖੱਟਰ ਦੀ, ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ। ਇਸ ਵਿਚਾਲੇ ਲੰਗਰ ਵਰਤਾਉਂਦੇ ਤਸਵੀਰਾਂ 'ਚ ਨਜ਼ਰ ਆ ਰਹੇ।
हरियाणा में जो है चुनावी प्रचार करते हुए नजर आ रहे हैं, लोकसभा चुनावों के प्रचार में।
ਇਸ ਦੇ ਵਿਚਾਲੇ ਦੱਸ ਦਈਏ ਕਿ ਹੁਣ ਤਸਵੀਰਾਂ ਨਜ਼ਰ ਆ ਰਹੀਆਂ ਨੇ ਵਿਸਾਖੀ ਮੌਕੇ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਸੰਗਤ ਨੂੰ ਟਰਾਲੀ ਤੇ ਗੁਰੂ ਘਰ ਲਿਜਾਂਦੇ ਹੋਏ ਨਜ਼ਰ ਆਏ ਨੇ। ਤੇ ਚੇਤਨ ਸਿੰਘ ਜੋੜਾ ਮਾਜਰਾ ਕੈਬਨਿਟ ਮੰਤਰੀ ਨੇ, ਇੱਕ ਵੱਖਰਾ ਅੰਦਾਜ਼ ਉਹਨਾਂ ਦਾ ਵੇਖਣ ਨੂੰ ਨਜ਼ਰ ਆਇਆ ਹੈ, ਜਿੱਥੇ ਕਿ ਟਰੈਕਟਰ ਟਰਾਲੀ ਆਪ ਚਲਾਉਂਦੇ ਹੋਏ ਵਿਖਾਈ ਦੇ ਰਹੇ ਨੇ। ਇਸ ਵਿਚਾਲੇ ਟਰਾਲੀ 'ਚ ਵੇਖਿਆ ਜਾ ਸਕਦਾ ਹੈ ਕਿ ਤਮਾਮ ਬੱਚੇ, ਮਹਿਲਾਵਾਂ, ਸੰਗਤ ਮੌਜੂਦ ਹੈ ਤੇ ਇਹਨਾਂ ਨੂੰ ਗੁਰੂ ਘਰ ਲਿਜਾਂਦੇ ਹੋਏ ਟਰੈਕਟਰ ਟਰਾਲੀ 'ਚ ਚੇਤਨ ਸਿੰਘ ਜੋੜਾ ਮਾਜਰਾ ਵਿਖਾਈ ਦੇ ਰਹੇ ਨੇ।